ਕੱਲ੍ਹ ਨੂੰ ਕੋਈ ਵੀ ਜਾ ਕੇ ਕਿਸੇ ਵੀ M P M L A ਦੇ ਥੱਪੜ ਮਾਰ ਦੂਗਾ, ਕੋਈ ਮੁੱਖ ਮੰਤਰੀ ਦੇ ਥੱਪੜ ਮਾਰ ਦੂਗਾ, ਅੱਗੋਂ ਦੀ ਕੋਈ ਜਾ ਕੇ ਕਹਿ ਦੂਗਾ ਜੀ ਹਾਂ ਅਸੀਂ ਉਹਨੂੰ ਪੰਜ ਲੱਖ ਇਨਾਮ ਦੇ ਰਹੇ ਹਾਂ, ਦਸ ਲੱਖ ਇਨਾਮ ਦੇ ਰਹੇ ਹਾਂ। ਇਹ ਸਿਰਫ ਮੂਰਖਤਾ ਹੈ ਔਰ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲੀਆਂ ਗੱਲਾਂ, ਹੋਰ ਕੁਝ ਵੀ ਨਹੀਂ ਹੈ।
ਤੁਸੀਂ ਦੇਖ ਰਹੇ ਹੋ Bahawalpuri Tv ਤੇ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਅੰਦਰ Kangana Ranaut ਦੇ ਵੱਜੀ ਹੋਈ ਚਪੇੜ ਜਿਹੜੀ ਹੈਗੀ ਕਾਫੀ ਸੋਸ਼ਲ ਮੀਡੀਆ ਤੇ ਲੋਕਪ੍ਰਿਯ ਛਾ ਰਹੀ ਹੈ, ਕਿਉਂਕਿ ਉਸ ਖਬਰ ਨੂੰ ਹਰੇਕ ਵਰਗ ਦੇ ਲੋਕ ਦੇਖ ਰਹੇ ਨੇ। ਇਸ ਉੱਪਰ ਲੋਕੀ ਕੀ ਪ੍ਰਤੀਕਿਰਿਆ ਰੱਖਦੇ ਨੇ, ਉਸ ਉੱਪਰ ਗੱਲਬਾਤ ਕਰਨ ਲਈ ਸਾਡੇ ਨਾਲ Monika sharma ਜੀ ਨੇ, ਜੋ ਕਿ ਸਮਾਜ ਸੇਵਾ ਵੀ ਕਰਦੇ ਨੇ, ਸਮਾਜ ਸੇਵਿਕਾ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਇੱਕ ਮਹਿਲਾ ਦਾ ਇੱਕ ਮਹਿਲਾ ਦੇ ਉੱਪਰ ਇਸ ਤਰ੍ਹਾਂ ਪ੍ਰਹਾਰ ਕਰਨਾ ਕਿਸ ਤਰ੍ਹਾਂ?
ਮਹਿਲਾ ਦਾ ਮਹਿਲਾ ਦੇ ਉੱਤੇ ਇਸ ਤਰ੍ਹਾਂ ਓਪਨਲੀ ਪ੍ਰਹਾਰ ਕਰਨਾ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ ਜਿਹੜੀ ਕੱਲ੍ਹ ਏਅਰਪੋਰਟ ਦੇ ਉੱਤੇ ਹੋਈ ਹੈ, ਨਿੰਦਣਯੋਗ ਹੈ।
ਉਹ ਵੀ ਉਹ ਮਹਿਲਾ ਜਿਹਨੂੰ ਲੋਕਾਂ ਨੇ ਸੰਸਦ ਚੁਣਿਆ ਹੋਵੇ, ਹਲੇ ਹਾਲ ਦੇ ਵਿੱਚ ਮੰਡੀ ਦੇ ਵਿੱਚੋਂ ਇਲੈਕਸ਼ਨ ਜਿੱਤ ਕੇ ਆਏ ਨੇ, ਉਹਦੇ ਬਾਵਜੂਦ ਏਅਰਪੋਰਟ ਇੱਕ ਬੜਾ ਸੇਫ ਜ਼ੋਨ ਮੰਨਿਆ ਜਾਂਦਾ, ਉੱਥੇ ਇਸ ਤਰ੍ਹਾਂ ਹੋ ਜਾਂਦਾ, ਉਹ ਵੀ ਸੁਰੱਖਿਆ ਕਰਮੀ ਵੱਲੋਂ।
ਬਿਲਕੁਲ, ਅਗਰ ਸੁਰੱਖਿਆ ਕਰਮੀ ਹੀ ਇੱਦਾਂ ਕਰਨ ਲੱਗ ਜਾਣਗੇ ਤਾਂ ਏਅਰਪੋਰਟ 'ਤੇ ਜਾਣ ਲਈ ਦੇਖੋ, ਅਗਰ ਐਮ ਪੀ ਐਮ ਐਲ ਏ ਨਾਲ ਇੱਦਾਂ ਦੀ ਘਟਨਾ ਹੋ ਜਾਂਦੀ ਹੈ, ਆਮ ਜਨਤਾ ਨਾਲ ਕਿੱਦਾਂ ਦੀ ਹੋ ਸਕਦੀ ਹੈ, ਇਹ ਸੋਚ 'ਤੇ ਵਿਚਾਰ ਕਰਨ ਯੋਗ ਹੈ।
ਤੁਸੀਂ ਉਹ ਵੀਡੀਓ ਵੇਖੀ ਹੈ ਜਿਹੜੀ ਵਾਇਰਲ ਹੋਈ ਹੈ?
ਜੀ ਬਿਲਕੁਲ, ਮੈਨੇ ਦੇਖੀ ਹੈਗੀ ਆ ਉਹ ਵੀਡੀਓ। ਉਸ ਦੇ ਵਿੱਚ ਉਹ ਜਿਹੜੀ ਮਹਿਲਾ ਕਰਮੀ ਹੈਗੀ ਹੈ, ਉਹ ਕਹਿ ਰਹੇ ਨੇ ਕਿ ਇਹਨਾਂ ਨੇ ਮਤਲਬ ਕਿਹਾ ਸੀਗਾ ਜਦੋਂ ਕਿਸਾਨੀ ਸੰਘਰਸ਼ ਚੱਲ ਰਿਹਾ ਸੀਗਾ ਕਿ ਮਹਿਲਾਵਾਂ ਇੱਥੇ ਸੌ ਸੌ ਰੁਪਏ ਦਿਹਾੜੀ ਦੇ ਵਿੱਚ ਬੈਠੀਆਂ ਨੇ ਅਤੇ ਇੱਥੇ ਉੱਥੇ ਮੇਰੀ ਮਾਂ ਵੀ ਬੈਠੀ ਸੀ, ਮੈਂਨੇ ਇਸ ਕਰਕੇ ਇਹਨਾਂ ਨੂੰ ਥੱਪੜ ਮਾਰਿਆ ਹੈਗਾ।
ਤੇ Kangana Ranaut ਦੇ ਉਸ ਬਿਆਨ ਤੋਂ ਉਹਨਾਂ ਨੇ ਥੱਪੜ ਮਾਰਿਆ ਤੇ ਇਸ ਕਰਕੇ ਪੂਰਾ ਪੰਜਾਬ ਦੇ ਲੋਕ ਜਿਹੜੇ ਹੈਗੇ ਨੇ ਕੁਲਵਿੰਦਰ ਕੌਰ ਦੇ ਹੱਕ 'ਚ ਆ ਖੜ੍ਹੇ ਹੋਏ ਨੇ, ਉਹਨੂੰ ਐਪਰੀਸ਼ੀਏਟ ਕਰ ਰਹੇ। ਤੁਸੀਂ ਮੰਨਦੇ ਹੋ ਕਿ ਐਪਰੀਸ਼ੀਏਟ ਕਰਨਾ ਬਣਦਾ ਸੀ?
ਮੈਂ ਇੰਨੀ ਗੱਲ ਕਵਾਂਗੀ ਕਿ ਜਿਹੜਾ ਫੌਜੀ ਹੁੰਦਾ ਨਾ, ਕਿਉਂਕਿ ਕੁਲਵਿੰਦਰ ਕੌਰ ਇੱਕ ਮਤਲਬ ਕਿ ਫੌਜ ਦੀ ਅਧਿਕਾਰੀ ਹੈ, ਜਿਹੜੇ ਫੌਜ ਦੇ ਅਧਿਕਾਰੀ ਹੁੰਦੇ ਆ ਉਹਨਾਂ ਦਾ ਕੋਈ ਨਾ ਤਾਂ ਧਰਮ ਹੁੰਦਾ ਨਾ ਹੀ ਕੋਈ ਜਾਤ ਹੁੰਦੀ ਹੈ, ਅਤੇ ਉਹ ਪੋਲੀਟੀਕਲ ਗੱਲਾਂ ਨੇ। Kangana Ranaut ਨੂੰ ਵੀ ਆਪਣੇ ਉਸ ਦੇ ਉੱਤੇ ਜਿਹੜਾ ਉਹਨਾਂ ਉੱਥੇ ਸੰਘਰਸ਼ ਚੱਲ ਰਿਹਾ ਸੀਗਾ ਮੰਚ ਦੇ ਉੱਤੇ ਮਹਿਲਾਵਾਂ ਨੂੰ ਅਭੱਦਰ ਪ ਮਤਲਬ ਕਿ ਟਿੱਪਣੀ ਕਰਨ ਦਾ ਕੋਈ ਅਧਿਕਾਰ ਨਹੀਂ ਸੀ। Kangana Ranaut ਖੁਦ ਵੀ ਤਾਂ ਇੱਕ ਮਹਿਲਾ ਹੈ, ਉਹ ਜਿਹੜੀ ਕਹਿ ਰਹੀ ਹੈ ਕਿ ਸੌ ਸੌ ਰੁਪਏ 'ਤੇ, ਉਹ ਕਿੱਦਾਂ ਕਹਿ ਸਕਦੇ ਆ ਕਿ ਉੱਥੇ ਮਹਿਲਾਵਾਂ ਸੌ ਸੌ ਰੁਪਏ 'ਤੇ ਆਈਆਂ ਨੇ, ਹੈ ਨਾ? ਪਹਿਲਾਂ ਉੱਥੇ ਯੋਗਰਾਜ ਸਿੰਘ ਨੇ ਵੀ ਆ ਕੇ ਟਿੱਪਣੀ ਕੀਤੀ ਕਿ ਹਿੰਦੂਆਂ ਦੀਆਂ ਮਹਿਲਾਵਾਂ ਟਕੇ ਟਕੇ 'ਤੇ ਵਿਕਦੀਆਂ ਰਹੀਆਂ। ਮਤਲਬ ਕੋਈ ਵੀ ਕਿਸੇ ਵੀ ਮੰਚ 'ਤੇ ਜਾ ਕੇ ਮਹਿਲਾਵਾਂ ਦੇ ਬਾਰੇ ਹੀ ਅਭੱਦਰ ਭਾਸ਼ਾ ਦਾ ਇਸਤੇਮਾਲ ਕਿਉਂ ਕਰਦੇ ਆ? ਦੋਨਾਂ ਦੀ ਗਲਤੀ ਹੈ। ਉਹਨਾਂ ਨੂੰ ਫੌਜੀ ਦੇ ਬਾਣੇ ਦਾ ਪੂਰਾ ਪੂਰਾ ਸਤਿਕਾਰ ਕਰਨਾ ਚਾਹੀਦਾ ਸੀ, ਉਹਨਾਂ ਨੂੰ ਫੌਜ ਦੀ ਵਰਦੀ ਦੇ ਵਿੱਚ ਇੱਦਾਂ ਦਾ ਨਹੀਂ ਕਰਨਾ ਚਾਹੀਦਾ ਸੀ। ਔਰ ਦੂਸਰਾ, Kangana Ranaut ਨੂੰ ਵੀ ਆਪਣੀ ਬਾਣੀ 'ਤੇ ਥੋੜ੍ਹਾ ਵਿਰਾਮ ਲਗਾਉਣਾ ਚਾਹੀਦਾ। ਹੁਣ ਉਹ ਐਮ ਪੀ ਬਣ ਚੁੱਕੇ ਆ, ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ।
ਪਰ ਤੁਸੀਂ ਇਸ ਚੀਜ਼ ਨੂੰ ਕਹਿੰਦੇ ਕਿ ਵੀ ਨਹੀਂ ਕਰਨਾ ਚਾਹੀਦਾ ਸੀ, ਪਰ ਲੋਕੀ ਉਸ ਭਾਵਨਾ ਦੇ ਵਿੱਚ ਬਹਿ ਚੁੱਕੇ ਨੇ ਕਿ ਜਿਹੜੀ ਭਾਵਨਾ ਦੇ ਵਿੱਚ ਆ ਕੇ ਉਹਨੇ ਥੱਪੜ ਮਾਰਿਆ ਕਿ ਬਜ਼ੁਰਗਾਂ ਨੂੰ ਸੌ ਸੌ ਰੁਪਏ ਦੇ ਵਿੱਚ ਉੱਥੇ ਦਿਹਾੜੀ 'ਤੇ ਲਿਆਉਣ ਦੀ ਗੱਲ ਕੰਗਣਾ ਕਰਦੀ ਸੀਗੀ, ਤਾਂ ਇਸ ਕਰਕੇ ਮਾਰਿਆ। ਅਤੇ ਹੁਣ ਲੋਕ ਆਪ ਮੁਹਾਰੇ ਹੋ ਕੇ ਕੋਈ ਇੱਕ ਲੱਖ ਰੁਪਏ, ਕੋਈ ਪੰਜ ਲੱਖ ਰੁਪਏ ਤੱਕ ਉਸ ਬੱਚੀ ਨੂੰ, ਉਸ ਕੁਲਵਿੰਦਰ ਕੌਰ ਨੂੰ ਇਨਾਮ 'ਚ ਦੇ ਰਹੇ ਨੇ।
ਐ ਤਾਂ ਜੀ ਮਤਲਬ ਕਿ ਸੋਸ਼ਲ ਮੀਡੀਆ ਦੇ ਉੱਤੇ ਇੱਕ ਮੁਹਿੰਮ ਚਲਾਉਣ ਦੀ ਗੱਲ ਹੈਗੀ ਹੈ। ਮਤਲਬ ਜੋ ਗਲਤੀ ਹੈ ਉਹ ਗਲ ਜੋ ਗਲਤ ਹੈ ਉਹ ਗਲਤ ਹੈ, ਹੈ ਨਾ? ਜੋ ਮਤਲਬ ਗਲਤ ਕੀਤਾ ਗਿਆ ਉਸਨੂੰ ਅਸੈਪਟ ਕਰਨਾ ਚਾਹੀਦਾ ਕਿ ਗਲਤ ਕੀਤਾ ਗਿਆ। ਦੇਖੋ, ਵਿਚਾਰਧਾਰਾ ਦੀ ਲੜਾਈ ਹੋ ਸਕਦੀ ਹੈ, ਮੈਂ ਫਿਰ ਤੋਂ ਕਹੂੰਗੀ ਆਪਣੇ ਨਿੱਜੀ ਵਿਚਾਰ ਨਹੀਂ ਮਿਲਦੇ ਹੋ ਸਕਦੇ, ਲੇਕਿਨ ਆਪਾਂ ਨੂੰ ਓਪਨਲੀ, ਹੁਣ ਤੁਸੀਂ ਦੇਖੋ ਉਹਨਾਂ ਨੇ ਉਹਦੇ ਥੱਪੜ ਮਾਰਿਆ, ਉਹ ਮੈਂਬਰ ਆਫ ਪਾਰਲੀਮੈਂਟ ਨੇ, ਹੈ ਨਾ, ਉਹਨਾਂ ਨੂੰ ਥੱਪੜ ਮਾਰਿਆ ਸਿਰਫ ਇਸ ਗੱਲ ਵਾਸਤੇ। ਮੈਂ ਕਹਿੰਦੀ ਇਹ ਗੱਲ ਛੋਟੀ ਨਹੀਂ ਹੈਗੀ। Kangana Ranaut ਨੂੰ ਇਹ ਮਤਲਬ ਕਿ ਨਹੀਂ ਦੇਣੇ ਚਾਹੀਦੇ ਸੀ, ਕਦੇ ਵੀ ਬਿਆਨ ਨਹੀਂ ਸੀ ਦੇਣੇ ਚਾਹੀਦੇ। ਜਦੋਂ ਕਿਸਾਨੀ ਸੰਘਰਸ਼ ਸੀ ਉਦੋਂ ਉਹਨਾਂ ਨੇ ਬਿਆਨ ਦਿੱਤੇ, ਲੇਕਿਨ ਜਦੋਂ ਕੰਗਨਾ ਨੂੰ ਟਿਕਟ ਮਿਲੀ ਮੰਡੀ ਤੋਂ, ਉਸ ਟਾਈਮ ਕਾਂਗਰਸ ਦੀ ਸੋਸ਼ਲ ਮੀਡੀਆ ਦੀ ਜਿਹੜੀ ਹੈੱਡ ਸੀ ਉਸਨੇ ਵੀ ਮਤਲਬ ਇੱਕ ਬਿਆਨ ਦਿੱਤਾ ਕਿ ਮੰਡੀ ਮੇ ਕਿਆ ਭਾਅ ਚੱਲ ਰਹਾ ਹੈ, ਜੋ ਕਿ ਸਾਫ਼ ਦਿਖਾਈ ਦੇ ਰਿਹਾ ਸੀ ਕਿ ਉਹਦੀ ਮਨਸ਼ਾ ਜਿਹੜੀ ਹੈਗੀ ਆ ਉਹ ਬੜੀ ਟਿਪੀਕਲ ਹੈਗੀ ਆ, ਬੜੀ ਚੀਪ, ਮਤਲਬ ਕਿ ਉਸਨੇ ਇਹ ਗੱਲ ਚੀਪ ਭਾਵਨਾ ਦੇ ਨਾਲ ਕੀਤੀ ਹੈਗੀ ਆ। ਕਿਸੇ ਵੀ ਤਰ੍ਹਾਂ ਨਾਲ ਆਪਾਂ ਮਹਿਲਾਵਾਂ ਨੂੰ ਅਭੱਦਰ ਕਿਉਂ ਬੋਲਦੇ ਹਾਂ? ਆਪਾਂ ਨੂੰ ਕੀ ਅਧਿਕਾਰ ਹੈ ਕਿਸੇ ਦੇ ਮਤਲਬ ਕਿ ਉਸਦੇ ਉੱਤੇ ਟਾਰਗੇਟ ਕਰਨ ਦਾ? ਮਹਿਲਾਵਾਂ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ? ਦੋਨਾਂ ਪਾਸੇ ਗਲਤੀ ਕਹਾਂਗੀ ਮੈਂ ਤਾਂ, ਕੰਗਨਾ ਦੀ ਵੀ ਗਲਤੀ ਹੈ, ਕੁਲਵਿੰਦਰ ਕੌਰ ਦੀ ਵੀ ਗਲਤੀ ਹੈ। ਕੁਲਵਿੰਦਰ ਕੰਗਨਾ ਨੇ ਉਸ ਸਮੇਂ ਕਿਹਾ ਜਿਸ ਸਮੇਂ ਸ਼ਾਇਦ ਉਹ ਭਾਵਨਾਵਾਂ 'ਚ ਬਹਿ ਗਈ ਹੋਵੇ। ਕੁਲਵਿੰਦਰ ਕੌਰ ਨੇ ਵੀ ਸ਼ਾਇਦ ਭਾਵਨਾਵਾਂ 'ਚ ਬਹਿ ਕੇ ਥੱਪੜ ਮਾਰਿਆ, ਲੇਕਿਨ ਕੁਲਵਿੰਦਰ ਕੌਰ ਨੂੰ ਆਪਣੀ ਵਰਦੀ ਜੋ ਉਹ ਸੇਵਾ ਨਿਭਾ ਰਹੀ ਹੈ ਉਸ ਦੇ ਬਾਰੇ ਵੀ ਸੋਚਣਾ ਚਾਹੀਦਾ ਸੀ, ਕਿਉਂਕਿ ਫੌਜੀ ਦਾ ਮੈਂ ਫਿਰ ਤੋਂ ਕਹੂੰਗੀ ਕੋਈ ਧਰਮ ਨਹੀਂ ਹੁੰਦਾ, ਕੋਈ ਜਾਤ ਨਹੀਂ ਹੁੰਦੀ, ਕੋਈ ਬਿਰਾਦਰੀ ਨਹੀਂ ਹੁੰਦੀ।
ਤੁਸੀਂ ਕਹਿ ਰਹੇ ਹੋ ਕਿ ਮਹਿਲਾ ਦੇ ਬਾਰੇ ਹਰੇਕ ਕੋਈ ਬੋਲ ਦਿੰਦਾ, ਲੇਕਿਨ ਇਹ ਸਭ ਨੂੰ ਤੁਸੀਂ ਸਮਝਦੇ ਹੋ, ਤੁਸੀਂ ਵੀ ਮਹਿਲਾ ਹੋ, ਇੱਥੇ ਵੀ ਮਹਿਲਾ ਮਹਿਲਾ ਬਾਰੇ ਬੋਲ ਰਹੀ ਹੈ, ਪਰ ਇਹਦੇ ਵਿੱਚ ਜਿਹੜਾ ਮਹਿਲਾ ਆਯੋਗ ਹੈ ਉਹਦੇ ਵੱਲੋਂ ਕੋਈ ਕਦਮ ਕਿਉਂ ਨਹੀਂ ਚੱਕਿਆ ਜਾਂਦਾ? ਉਹਦੇ ਵੱਲੋਂ ਕੋਈ ਬਿਆਨ ਤੱਕ ਵੀ ਨਹੀਂ ਆਉਂਦਾ ਹੈਗਾ।
ਦੇਖੋ, ਇਸ ਸਮੇਂ ਪੰਜਾਬ ਦਾ ਮਾਹੌਲ ਕੀ ਚੱਲ ਰਿਹਾ ਆਪਾਂ ਸਭ ਨੂੰ ਪਤਾ ਹੈਗਾ, ਹੈ ਨਾ, ਕਿ ਇਲੈਕਸ਼ਨ ਹੋ ਕੇ ਹਟੇ ਆ, ਹਰ ਕੋਈ ਮਤਲਬ ਕਿ ਸਭ ਦਾ ਧਿਆਨ ਇਸ ਸਮੇਂ, ਮੈਨੂੰ ਤਾਂ ਲੱਗਦਾ ਕੰਗਨਾ ਦੀ ਵੀ ਫਿਲਮ ਆ ਰਹੀ ਹੈ ਚੌਦਾਂ ਤਰੀਕ ਨੂੰ, ਹੈ ਨਾ, ਉਹਨੂੰ ਵੀ ਪਾਪੂਲਰਿਟੀ ਦਾ ਬੜਾ ਸ਼ੌਂਕ ਹੈਗਾ, ਚੌਦਾਂ ਜੂਨ ਨੂੰ ਉਹਨਾਂ ਦੀ ਫਿਲਮ ਆ ਰਹੀ ਹੈ, ਹੈ ਨਾ। ਇਹ ਚੀਜ਼ ਬਲਕਿ ਨਾ ਜਿੰਨੀ ਉਹ ਹਾਈਲਾਈਟ ਕਰ ਰਹੇ ਹੈ।
ਨਹੀਂ, ਜੇ ਫਿਲਮ ਆ ਰਹੀ ਹੈ ਤਾਂ ਉਹਨੇ ਜਾਣ ਕੇ ਥੱਪੜ ਖਾ ਲਿਆ।
ਨਹੀਂ, ਮੈਂ ਤੁਹਾਨੂੰ ਇਸ ਗੱਲ ਬਾਰੇ ਮਤਲਬ ਇਹ ਕਹਿਣਾ ਚਾਹ ਰਹੀ ਹਾਂ ਕਿ ਉਹ ਇਹ ਉਹਦੇ ਲਈ ਪੋਜ਼ੀਟਿਵ ਵੀ ਹੋ ਸਕਦਾ ਕਿ ਉਹਨੂੰ ਫੇਰ ਤੋਂ ਫੇਮ ਮਿਲ ਰਹੀ ਹੈ ਨਾ, ਉਹਦੀ ਫਿਲਮ ਹੈ ਪਾਪੂਲਰ ਹੋ ਰਹੀ ਹੈ। ਤੁਹਾਨੂੰ ਪਤਾ ਹੀ ਹੋਏਗਾ ਕਿ ਉਹ ਫਿਲਮ ਦੇ ਵਿੱਚ ਇੰਦਰਾ ਗਾਂਧੀ ਦਾ ਰੋਲ ਨਿਭਾ ਰਹੇ ਨੇ, ਹੈ ਨਾ, ਉਹਨਾਂ ਨੂੰ ਪਾਪੂਲਰਿਟੀ ਪਹਿਲਾਂ ਤੋਂ ਹੀ ਮਿਲਣੀ ਸਟਾਰਟ ਹੋ ਗਈ ਹੈ।
ਅਤੇ ਇਲੈਕਸ਼ਨ ਉਹ ਖ- ਲੜੇ ਨੇ ਬੀਜੇਪੀ ਤੋਂ ਅਤੇ ਕਰੈਕਟਰ ਉਹ ਕਾਂਗਰਸ ਦੇ ਜਿਹੜੇ ਪ੍ਰਾਈਮ ਮਿਨਿਸਟਰ ਰਹੇ ਉਹਨਾਂ ਦਾ ਨਿਭਾ ਰਹੇ ਨੇ।
ਮੈਂ ਤਾਂ ਜੀ ਇਹ ਕਹਿਣਾ ਕਹਿੰਦੀ ਹੁੰਦੀ ਹਾਂ ਹਮੇਸ਼ਾ ਕਿ ਫਿਲਮੀ ਸਿਤਾਰਿਆਂ ਨੂੰ ਤਾਂ ਕਿਤੋਂ ਦੀ ਟਿਕਟ ਦੇਣੀ ਹੀ ਨਹੀਂ ਚਾਹੀਦੀ ਹੈਗੀ।
ਹੂੰ
ਫਿਲਮੀ ਸਿਤਾਰੇ ਜਿਹੜੇ ਹੁੰਦੇ ਆ ਉਹ ਫਿਲਮਾਂ ਜੋਗੇ ਨੇ, ਬਾਲੀਵੁੱਡ ਵਾਲੇ, ਇਹਨਾਂ ਨੂੰ ਟਿਕਟਸ ਨਹੀਂ ਦੇਣੀਆਂ ਚਾਹੀਦੀਆਂ, ਚਾਹੇ ਉਹ ਬੀਜੇਪੀ ਹੈ ਚਾਹੇ ਉਹ ਕਾਂਗਰਸ ਹੈ, ਨਹੀਂ ਮਿਲਣੀ ਚਾਹੀਦੀ ਇਹਨਾਂ ਨੂੰ ਟਿਕਟ।
ਅਤੇ ਤੁਸੀਂ ਇਸ ਗੱਲ ਨੂੰ ਮੰਨਦੇ ਹੋ ਕਿ ਮ- ਮਹਿਲਾ ਜਿਹੜਾ ਆਯੋਗ ਹੈ ਉਹਦੇ ਵੱਲੋਂ ਕਿਸੇ ਤਰ੍ਹਾਂ ਦੀ ਟਿੱਪਣੀ ਨਾ ਆਉਣਾ, ਉਹ ਵੀ ਸਰਕਾਰਾਂ ਦੀ ਕਠਪੁਤਲੀ ਬਣ ਕੇ ਚੱਲ ਰਹੇ ਨੇ?
ਹੋ ਸਕਦਾ ਜੀ, ਕੋਈ ਵੱਡੀ ਗੱਲ ਨਹੀਂ ਹੈ, ਕੀ ਕਹਿ ਸਕਦੇ ਹਾਂ ਆਪਾਂ, ਹੈ ਨਾ, ਆਪਾਂ ਬਿਨਾਂ ਸੋਚੇ ਸਮਝੇ ਮਤਲਬ ਬਿਆਨ ਨਹੀਂ ਕਰਨਾ ਚਾਹੀਦਾ।
ਹੂੰ ਚਲੋ ਖੈਰ, ਇਹ ਵੀ ਰਾਏ ਹੈਗੀ ਹੈ Monika sharma ਦੀ, ਸਮਾਜ ਸੇਵਿਕਾ ਨੇ, ਕਿ ਇਹਦੇ ਇਹਦੇ ਵਿੱਚ ਕਹਿ ਰਹੇ ਨੇ ਕਿ ਦੋਨਾਂ ਨੂੰ ਹੀ ਜਿਹੜਾ ਹੈਗਾ ਧਿਆਨ ਦੇਣਾ ਚਾਹੀਦਾ ਹੈਗਾ ਆਪਣੀ ਭਾਸ਼ਾ ਦੇ ਉੱਪਰ ਵੀ ਅਤੇ ਜਿਹੜਾ ਹੱਥ ਚੱਕਿਆ ਉਸ ਉੱਪਰ ਵੀ ਰਿਐਕਸ਼ਨ ਨਹੀਂ ਹੋਣਾ ਚਾਹੀਦਾ ਸੀਗਾ। ਇਸ ਸਭ ਦੇ ਵਿੱਚ ਇਹ ਗੱਲ ਜ਼ਰੂਰ ਪੁੱਛਣ ਲਾਇਕ ਹੈ ਕਿ ਕੰਗਨਾ ਦੇ ਚਪੇੜ ਤਾਂ ਪੈ ਗਈ, ਚਪੇੜ ਤੋਂ ਬਾਅਦ ਜਿਹੜਾ ਉਹਦਾ ਬਿਆਨ ਆਇਆ ਕਿ ਪੰਜਾਬ ਦੇ ਵਿੱਚ ਖਾਲਿਸਤਾਨ ਵੱਧ ਰਿਹਾ, ਖਾਲ ਖਾਲਿਸਤਾਨੀ ਮੂਵਮੈਂਟ ਵੱਧ ਰਹੀ ਹੈ, ਉਹ ਫਿਰ ਨਾ ਟਿਕੇ। ਮੰਨਦੇ ਹੋ ਪੰਜਾਬ 'ਚ ਖਾਲਿਸਤਾਨ ਹੈ?
ਦੇਖੋ, ਕਿਤੇ ਨਾ ਕਿਤੇ ਮੈਂ ਇਸ ਗੱਲ ਨੂੰ ਮਤਲਬ ਕਿ ਇਸ ਗੱਲ ਨਾਲ ਸਹਿਮਤ ਵੀ ਹਾਂ ਕਿ ਪੰਜਾਬ ਦਾ ਮਾਹੌਲ ਥੋੜ੍ਹਾ ਜਿਹਾ ਖਰਾਬ ਹੁੰਦਾ ਜਾ ਰਿਹਾ। ਖਾਲਿਸਤਾਨੀ ਮੂਵਮੈਂਟ ਤਾਂ ਨਹੀਂ, ਲੇਕਿਨ ਪੰਜਾਬ ਦੇ ਵਿੱਚ ਗੈਂਗਸਟਰਵਾਦ ਬਹੁਤ ਵੱਧ ਚੁੱਕਿਆ, ਪੰਜਾਬ ਦੇ ਵਿੱਚ ਚਿੱਟਾ ਬਹੁਤ ਵੱਧ ਚੁੱਕਿਆ। ਜਦੋਂ ਕਿਸਾਨੀ ਸੰਘਰਸ਼ ਚੱਲ ਰਿਹਾ ਸੀ ਆਪਾਂ ਨੂੰ ਵੀ ਪਤਾ ਸੀ ਉਹਨਾਂ ਨੂੰ ਫੰਡਿੰਗ ਜਿਹੜੀ ਹੈ ਉਹ ਕਿੱਥੋਂ ਹੋ ਰਹੀ ਹੈ, ਹੈ ਨਾ। ਇਹ ਗੱਲਾਂ ਖੁੱਲ੍ਹ ਕੇ ਆਈਆਂ ਸੀ ਕਿ ਉਹਨਾਂ ਨੂੰ ਬਾਹਰ ਤੋਂ ਫੰਡਿੰਗ ਹੋ ਰਹੀ ਹੈ, ਇਸ ਲਈ ਜਿਹੜਾ ਕਿਸਾਨੀ ਸੰਘਰਸ਼ ਉਹ ਇੰਨੀ ਦੇਰ ਤੱਕ ਚੱਲਦਾ ਰਿਹਾ, ਕਿਉਂਕਿ ਬਹੁਤ ਵਾਰ ਇਹ ਗੱਲ ਆਈ ਸੀਗੀ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਕਿ
ਪਰ ਜੇ ਕੋਈ ਹੱਕਾਂ ਦੀ ਲੜਾਈ ਕਰ ਲੜ ਰਿਹਾ ਹੋਵੇ, ਹੱਕਾਂ ਵਾਸਤੇ ਖੜ੍ਹ ਰਿਹਾ ਹੋਵੇ, ਉਹਦੀ ਕੋਈ ਮਦਦ ਕਰਨਾ ਮਾੜੀ ਗੱਲ ਤਾਂ ਨਹੀਂ ਹੈਗੀ।
ਕਿਰਨ ਜੀ, ਆਪਣੀ ਇਸ ਗੱਲ ਦੇ ਉੱਤੇ ਸ਼ਾਇਦ ਜਦੋਂ ਕਿਸਾਨੀ ਸੰਘਰਸ਼ ਚੱਲ ਰਿਹਾ ਸੀ ਉਦੋਂ ਵੀ ਚਰਚਾ ਹੋਈ ਸੀ, ਸ਼ਾਇਦ ਉਸ ਸਮੇਂ ਮੈਂ ਭਾਰਤੀ ਜਨਤਾ ਪਾਰਟੀ ਨਾਲ ਹੀ ਕੰਮ ਕਰਦੀ ਸੀ।
ਹੂੰ
ਮੈंने ਉਸ ਸਮੇਂ ਵੀ ਇਹ ਗੱਲ ਕਹੀ ਸੀ ਕਿ ਬੈਠ ਕੇ ਹਰ ਚੀਜ਼ ਦਾ ਹੱਲ ਨਿਕਲ ਸਕਦਾ ਹੈ, ਠੀਕ ਹੈ ਨਾ?
ਹੂੰ
ਜਦੋਂ ਆਪਾਂ ਔਨ the table ਬੈਠਦੇ ਹਾਂ ਤਾਂ ਹਰ ਚੀਜ਼ ਦਾ ਹੱਲ ਨਿਕਲ ਸਕਦਾ।
ਤਾਂ ਬੈਠੇ ਤਾਂ ਕਈ ਵਾਰੀ ਕਿਸਾਨਾਂ ਨਾਲ।
ਹਾਂ ਬਿਲਕੁਲ, ਕੁਝ ਗੱਲਾਂ ਤੁਸੀਂ ਸਾਡੀਆਂ ਮੰਨ ਲਓ, ਕੁਝ ਅਸੀਂ ਤੁਹਾਡੀਆਂ ਮੰਨ ਲੈਂਦੇ, ਉਸ ਚੀਜ਼ ਦਾ ਹੱਲ ਨਿਕਲ ਜੂਗਾ, ਹੈ ਨਾ? ਆਪਾਂ ਨੂੰ ਵੀ ਪਤਾ ਪੰਜਾਬ ਦੇ ਵਿੱਚ ਪਾਣੀ ਦੀ ਕੀ ਕੰਡੀਸ਼ਨ ਹੈ, ਹੈ ਨਾ? ਆਪ ਗੱਲ ਤਾਂ ਸਿੱਧੀ ਇਹ ਆਉਂਦੀ ਨਾ ਕਿ ਆਪਾਂ ਝੋਨਾ ਲਾਉਣਾ ਛੱਡ ਦਿੰਦੇ ਹਾਂ ਪੰਜਾਬ ਦੇ ਵਿੱਚ, ਪੰਜਾਬ ਦਾ ਪਾਣੀ ਪਹਿਲਾਂ ਹੀ ਇੰਨਾ ਨੀਚੇ ਜਾ ਚੁੱਕਿਆ ਹੈਗਾ ਏ।
ਹੂੰ
ਤਾਂ ਕੁਛ ਗੱਲਾਂ ਆਪਾਂ ਨੂੰ ਵੀ ਮੰਨ ਲੈਣੀਆਂ ਚਾਹੀਦੀਆਂ ਸੀ, ਕੁਛ ਉਹਨਾਂ ਨੂੰ ਵੀ ਮੰਨ ਲੈਣੀਆਂ ਚਾਹੀਦੀਆਂ ਸੀ।
ਯਾਨੀ ਕਿ ਹੁਣ ਤੁਸੀਂ ਮੰਨਦੇ ਹੋ ਕਿ ਜਿਹੜੇ Kangana Ranaut ਨੇ ਕਿਹਾ ਕਿ ਪੰਜਾਬ ਦੇ ਵਿੱਚ ਖਾਲਿਸਤਾਨੀ ਅੱਤਵਾਦੀ ਵੱਧ ਰਹੇ ਨੇ, ਉਹ ਠੀਕ ਹੈ?
ਦੇਖੋ, Kangana Ranaut ਜੇ ਦਾ ਮੈਂ ਨਾ ਮਤਲਬ ਕਿ Kangana Ranaut ਨਾਲ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਇੱਕ ਘਟਨਾ ਹੋਈ ਸੀ, ਸੰਜੇ ਰਾਉਤ ਦੇ ਨਾਲ ਉਹਨਾਂ ਨੇ ਨਾਲ ਹੋਈ ਸੀ ਕਿ ਸੰਜੇ ਰਾਉਤ ਨੇ ਉਹਨਾਂ ਨੂੰ ਹਰਾਮਖੋਰ ਬੋਲਿਆ। ਮਤਲਬ ਇਹ ਵਿਵਾਦਾਂ ਦੇ ਵਿੱਚ ਆਲਵੇਜ਼ ਰਹਿੰਦੇ ਨੇ, ਹੈ ਨਾ? ਜਿਵੇਂ ਕਹਿ ਲਓ ਜਾਂ ਤਾਂ ਉਹਨਾਂ ਦੇ ਸਟਾਰ ਇੱਦਾਂ ਦੇ ਆ ਜਾਂ ਉਹਨਾਂ ਨੂੰ ਖੁਦ ਨੂੰ ਬੜਾ ਵਧੀਆ ਲੱਗਦਾ ਕਿ ਹਾਂ ਪੰਗੇ ਲੈਣਾ ਜਾਂ ਕੁਛ ਵੀ ਵਟਐਵਰ, ਹੈ ਨਾ? ਤਾਂ ਕੰਗਨਾ ਨੂੰ ਵੀ ਥੋੜ੍ਹਾ ਜਿਹਾ, ਹੁਣ ਉਹ ਮੈਂਬਰ ਪਾਰਲੀਮੈਂਟ ਬਣ ਚੁੱਕੀ ਹੈ, ਮੈਂ ਉਹਨਾਂ ਨੂੰ ਇੱਕ ਐਡਵਾਈਸ ਦੇਣੀ ਚਾਹੂੰਗੀ, ਥੋੜ੍ਹਾ ਜਿਹਾ ਆਪਣੇ ਸ਼ਬਦਾਂ ਦੀ ਮਰਿਆਦਾ ਦੇ ਉੱਤੇ ਧਿਆਨ ਦੇਣ। ਐਵੇਂ ਕੁਛ ਵੀ ਵਿਵਾਦਿਤ ਬਿਆਨ ਦੇਣ ਦੀ ਕੀ ਜ਼ਰੂਰਤ ਹੈ? ਪੰਜਾਬ ਦੇ ਵਿੱਚ ਅੱਤਵਾਦ ਫੈਲ ਰਿਹਾ, ਵਟਐਵਰ, ਇਹ ਸਰਕਾਰਾਂ ਦੇਖਣਗੀਆਂ, ਉਹਨਾਂ ਨੇ ਕੀ ਕਰਨਾ ਹੈ ਨਾ? ਹੁਣ ਉਹ ਮੈਂਬਰ ਪਾਰਲੀਮੈਂਟ ਬਣੇ ਨੇ ਮੰਡੀ ਤੋਂ, ਉਹ ਮੰਡੀ ਵੱਲ ਧਿਆਨ ਦੇਣ ਹੁਣ।
ਯਾਨੀ ਕਿ ਪੰਜ ਚਾਰ ਮਹੀਨੇ 'ਚ ਜੇ ਕੋਈ ਵਿਵਾਦ ਨਾ ਹੋਵੇ, ਫਿਰ ਲੱਗਦਾ ਕਿ ਰੋਟੀ ਹਜ਼ਮ ਜਿਹੀ ਨਹੀਂ ਹੋ ਰਹੀ।
ਮੈਨੂੰ ਲੱਗਦਾ ਉਹਨਾਂ ਨੂੰ ਸੁਰਖੀਆਂ 'ਚ ਰਹਿਣਾ ਬਹੁਤ ਪਸੰਦ ਹੈ।
ਸੋ ਮਹਿਲਾਵਾਂ ਦੇ ਵਾਸਤੇ ਵੈਸੇ ਸੁਰਖੀਆਂ ਬਿੰਦੀਆਂ ਬਹੁਤ ਜ਼ਰੂਰੀ ਹੁੰਦੀਆਂ, ਲੇਕਿਨ ਇੱਦਾਂ ਦੀਆਂ ਸੁਰਖੀਆਂ ਹੋਣਗੀਆਂ ਇਹ ਵੀ ਦੇਖਣਾ ਹੁੰਦਾ। ਲੇਕਿਨ ਇਸ ਸਭ ਦੇ ਵਿੱਚ Kangana Ranaut ਦੇ ਇਸ ਬਿਆਨ ਤੋਂ ਤੁਸੀਂ ਕਿੰਨੇ ਕੁ ਸੰਤੁਸ਼ਟ ਹੋ ਕਿ ਪੰਜਾਬ ਦੇ ਵਿੱਚ ਅੱਤਵਾਦ ਵੱਧ ਰਿਹਾ, ਤੁਸੀਂ ਦੱਸ ਸਕਦੇ ਹੋ ਇਸ ਬਾਰੇ? ਲੇਕਿਨ ਜਿਹਦੇ ਦੂਜੇ ਪਾਸੇ ਕੁਲਵਿੰਦਰ ਕੌਰ ਦੇ ਸਮਰਥਕ ਕੁਲਵਿੰਦਰ ਕੌਰ ਦਾ ਸਾਥ ਦਿੰਦੇ ਹੋਏ ਦਿਖਾਈ ਦੇ ਰਹੇ ਨੇ। ਕਿਸੇ ਪਾਸੋਂ ਇੱਕ ਲੱਖ ਰੁਪਏ ਦੀ ਮਦਦ ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਦੂਜੇ ਪਾਸੋਂ ਪੰਜ ਲੱਖ ਦੀ ਮਦਦ ਦੀ ਗੱਲ ਕੀਤੀ ਜਾਂਦੀ ਹੈ। ਇਹਨਾਂ ਚੀਜ਼ਾਂ ਉੱਪਰ ਤੁਸੀਂ ਕਿਵੇਂ ਸੋਚਦੇ ਹੋ, ਇਹ ਵੀ ਜ਼ਰੂਰ ਦੱਸਣਾ ਕਮੈਂਟ ਕਰਕੇ। ਫਿਲਹਾਲ Monika sharma ਦੇ ਨਾਲ ਗੱਲਬਾਤ ਜਿਹੜੀ ਆਪਾਂ ਕੀਤੀ ਹੈ, ਉਹਨਾਂ ਨੇ ਆਪਣੀ ਜਿਹੜੀ ਰਾਏ ਵਿਅਕਤ ਕੀਤੀ ਹੈਗੀ ਹੈ। ਮੋਨਿਕਾ, ਇਸ ਤੋਂ ਇਲਾਵਾ ਕੁਛ ਕਹਿਣਾ ਚਾਹੋ?
ਮੈਂ ਇਹੀ ਕਹਿਣਾ ਚਾਹੂੰਗੀ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਇਨਾਮ ਦੇਣ ਦੀ, ਹੈ ਨਾ, ਸੋਸ਼ਲ ਮੀਡੀਆ 'ਤੇ ਵੀ ਮੈਂ ਪੋਸਟਾਂ ਦੇਖ ਰਹੀ ਹਾਂ, ਇਹ ਤਾਂ ਜਸਟ ਮੂਰਖਤਾ ਹੈ ਨਾ ਕਿ ਕਿਸੇ ਨੇ ਕਿਸੇ ਨੂੰ ਥੱਪੜ ਮਾਰਿਆ ਜਾ ਕੇ, ਮਤਲਬ ਉਹਦੀ ਡਿਗਨਿਟੀ ਨੂੰ ਡਾਊਨ ਕੀਤਾ, ਮੈਂ ਬਾਹਰ ਬੈਠੇ ਕਹਿ ਰਿਹਾ ਪੰਜ ਲੱਖ ਦੇ ਰਿਹਾ ਜਾਂ ਇੱਕ ਲੱਖ ਦੇ ਰਿਹਾ। ਇਹ ਤਾਂ ਇੱਕ ਤਰ੍ਹਾਂ ਦੀ ਮੂਰਖਤਾ ਹੈ ਨਾ। ਗਲਤ ਨੂੰ ਗਲਤ ਕਹਿਣ ਦੀ ਸ਼ਮਤਾ ਹੋਣੀ ਚਾਹੀਦੀ ਹੈ, ਅਦਰਵਾਈਜ਼ ਜਿਹੜੀ ਤੁਹਾਡੀ ਪ੍ਰਤਿਭਾ ਹੈ ਉਹ ਵਿਅਰਥ ਹੈ। ਗਲਤ ਨੂੰ ਗਲਤ ਕਹੋ, ਸਹੀ ਨੂੰ ਸਹੀ ਕਹੋ। ਮੈਂ ਇੱਕੋ ਗੱਲ ਕਹੂੰਗੀ, ਕੰਗਨਾ ਨੂੰ ਵੀ ਵਿਵਾਦਿਤ ਮਤਲਬ ਆਪਣੀ ਭਾਸ਼ਾ 'ਤੇ ਵਿਰਾਮ ਲਗਾਉਣਾ ਚਾਹੀਦਾ, ਮਤਲਬ ਸੋਚ ਸਮਝ ਕੇ ਬੋਲਣਾ ਚਾਹੀਦਾ। ਕਿੰਤੂ ਆ ਜਿਹੜੇ ਇਹ ਕਹਿ ਰਹੇ ਇਹ ਪੰਜਾਬ ਦਾ ਮਾਹੌਲ ਖਰਾਬ ਕਰਨ ਦੀਆਂ ਗੱਲਾਂ, ਕੱਲ੍ਹ ਨੂੰ ਕੋਈ ਵੀ ਜਾ ਕੇ ਕਿਸੇ ਵੀ M P M L A ਦੇ ਥੱਪੜ ਮਾਰ ਦੂਗਾ, ਕੋਈ ਮੁੱਖ ਮੰਤਰੀ ਦੇ ਥੱਪੜ ਮਾਰ ਦੂਗਾ, ਅੱਗੋਂ ਦੀ ਕੋਈ ਜਾ ਕੇ ਕਹਿ ਦੂਗਾ ਜੀ ਹਾਂ ਅਸੀਂ ਉਹਨੂੰ ਪੰਜ ਲੱਖ ਇਨਾਮ ਦੇ ਰਹੇ ਹਾਂ, ਦਸ ਲੱਖ ਇਨਾਮ ਦੇ ਰਹੇ ਹਾਂ। ਇਹ ਸਿਰਫ ਮੂਰਖਤਾ ਹੈ ਔਰ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲੀਆਂ ਗੱਲਾਂ, ਹੋਰ ਕੁਛ ਵੀ ਨਹੀਂ ਹੈ।
ਇਹ ਤੁਸੀਂ ਬਹੁਤ ਵੱਡਾ ਬਿਆਨ ਦੇ ਰਹੇ ਹੋ ਮੂਰਖਤਾ ਵਾਲਾ। ਲੋਕੀ ਸਿਆਣੇ ਨੇ, ਲੋਕੀ ਸੂਝਵਾਨ ਨੇ, ਲੋਕਾਂ ਨੂੰ ਲੱਗਦਾ ਕਿ ਸਾਡੇ ਹੱਕ ਦੀ ਗੱਲ ਕੀਤੀ ਹੈ, ਸਾਡੀ ਸਮਝ ਦੀ ਗੱਲ ਕੀਤੀ ਹੈ, ਕਿਸੇ ਨੇ ਆਵਾਜ਼ ਚੱਕੀ ਹੈ, ਪੰਜਾਬ ਦੀ ਧੀ ਹੈ ਉਹ, ਇਸ ਤਰ੍ਹਾਂ ਦੇ ਸ਼ਬਦ ਬੋਲੇ ਜਾ ਰਹੇ ਨੇ। ਤੁਸੀਂ ਕਹਿ ਰਹੇ ਹੋ ਮੂਰਖਤਾ ਹੈ।
ਹਿਮਾਚਲ ਵਾਲੇ ਕਹਿਣਗੇ ਉਹ ਹਿਮਾਚਲ ਦੀ ਧੀ ਹੈ, ਹੈ ਨਾ?
ਹੂੰ
ਹਿਮਾਚਲ ਵਾਲੇ ਵੀ ਫਿਰ ਕੁਝ ਉਲਟਾ ਪੁਲਟਾ ਬਿਆਨ ਦੇ ਦੇਣਗੇ। ਆਪਾਂ ਕਿਉਂ ਦੇਸ਼ ਦਾ ਮਾਹੌਲ ਖਰਾਬ ਕਰਨਾ ਇਹਨਾਂ ਸਭ ਚੀਜ਼ਾਂ ਨੂੰ ਲੈ ਕੇ? ਮੈਂ ਮਤਲਬ ਕਿ ਆਪਾਂ ਨੂੰ ਇਸ ਚੀਜ਼ ਨੂੰ ਇੰਨਾ ਜ਼ਿਆਦਾ ਹਾਈਲਾਈਟ ਕਰਨ ਬਹੁਤ ਇੰਨੀ ਵੱਡੀ ਗੱਲ ਵੀ ਨਹੀਂ, ਲੇਕਿਨ ਛੋਟੀ ਗੱਲ ਵੀ ਨਹੀਂ ਹੈਗੀ, ਹੈ ਨਾ, ਕਿ ਆਪਾਂ ਇਸ ਗੱਲ ਨੂੰ ਇੰਨਾ ਜ਼ਿਆਦਾ ਹਾਈਲਾਈਟ ਕਰੀ ਜਾਈਏ। ਆਪਾਂ ਦੇਖੋ, ਪੰਜਾਬ ਤਾਂ ਪਹਿਲਾਂ ਹੀ ਇੰਨਾ ਸੰਤਾਪ ਭੋਗ ਰਿਹਾ ਹੈ, ਪੰਜਾਬ 'ਚ ਪਹਿਲਾਂ ਹੀ ਇੰਨਾ ਗੈਂਗਸਟਰਵਾਦ ਪੈਦਾ ਹੋ ਚੁੱਕਿਆ, ਚਿੱਟਾ ਨਸ਼ਾ ਇੰਨਾ ਕੁਝ ਵੱਧ ਚੁੱਕਿਆ ਹੈਗਾ। ਆਪਾਂ ਬਜਾਏ ਉਹਨਾਂ ਚੀਜ਼ਾਂ ਦੇ ਉੱਤੇ ਧਿਆਨ ਦੇਣ ਦੀ ਬਜਾਏ ਆ ਪੰਜ ਲੱਖ, ਕਦੇ ਕਿਸੇ ਨੇ ਅੱਜ ਤੱਕ ਬਾਹਰ ਬੈਠ ਕੇ ਇਹ ਬਿਆਨ ਦਿੱਤਾ ਕਿ ਪੰਜਾਬ ਦੇ ਵਿੱਚ ਕੋਈ ਡੀ ਐਡਿਕਸ਼ਨ ਸੈਂਟਰ ਖੋਲ੍ਹ ਦਿਓ, ਅਸੀਂ ਪੰਜ ਲੱਖ ਰੁਪਏ ਦੇਵਾਂਗੇ, ਪੰਜਾਬ ਦੀ ਨੌਜਵਾਨੀ ਨੂੰ ਬਚਾ ਲਓ? ਕਿਹਾ ਅੱਜ ਤੱਕ ਕਿਸੇ ਨੇ?
ਡੀ ਐਡਿਕਸ਼ਨ ਸੈਂਟਰ ਤਾਂ ਬਹੁਤ ਖੁੱਲ੍ਹ ਰਹੇ ਨੇ ਪੰਜਾਬ 'ਚ।
ਕਿਹੜੇ ਖੁੱਲ੍ਹ ਰਹੇ ਨੇ ਜੀ, ਮੈਨੂੰ ਦੱਸੋ ਕਿਹੜਾ? ਮਤਲਬ ਸਰਕਾਰ ਨੇ ਕਿੰਨੇ ਡੀ ਐਡਿਕਸ਼ਨ ਸੈਂਟਰ ਖੋਲ੍ਹ ਦਿੱਤੇ?
ਸਰਕਾਰ ਦੀ ਗੱਲ ਨਹੀਂ, ਲੋਕੀ ਤਾਂ ਖੋਲ੍ਹ
ਨਹੀਂ, ਦੇਖੋ ਲੋਕਾਂ ਦਾ ਕੀ ਹੈ, ਲੋਕ ਤਾਂ ਬਿਜ਼ਨਸ ਕਰ ਰਹੇ ਆ, ਆਪਾਂ ਨੂੰ ਵੀ ਪਤਾ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਕੀ ਹੁੰਦਾ ਪਿਆ ਹੈ ਨਾ। ਤੇ ਲੋਕ ਜੇ ਡੀ ਐਡਿਕਸ਼ਨ ਸੈਂਟਰ ਖੁੱਲ੍ਹ ਗਏ ਤਾਂ ਪੰਜਾਬ ਦੀ ਨੌਜਵਾਨੀ ਚਿੱਟੇ ਦਾ ਸੰਤਾਪ ਕਿਉਂ ਭੋਗ ਰਹੀ ਹੈਗੀ ਹੈ? ਅੱਜ ਤੁਸੀਂ ਨਿਊਜ਼ਪੇਪਰ ਚੱਕ ਕੇ ਦੇਖ ਲਓ, ਸੋਸ਼ਲ ਮੀਡੀਆ ਚੱਕ ਕੇ ਦੇਖ ਲਓ, ਡੇਲੀ ਕਿੰਨੇ ਲੋਕ ਹੈਗੇ ਆ ਜਿਹੜੇ ਨਸ਼ੇ ਨਾਲ ਮਰ ਰਹੇ ਨੇ। ਆ ਹੁਣ ਪਿੱਛੇ ਜਿਹੇ ਇੱਕ ਖਬਰ ਚੱਲ ਰਹੀ ਸੀ, ਇੱਕ ਘਰ ਦੇ ਚਾਰ ਬੰਦੇ ਨਸ਼ੇ ਨਾਲ ਹੀ ਮਰ ਗਏ, ਉਹ ਵੀ ਇੱਕ ਹਫ਼ਤੇ ਦੇ ਵਿੱਚ। ਮਤਲਬ ਕਿੱਧਰ ਨੂੰ ਜਾ ਰਿਹਾ? ਤੇ ਆਹ ਥੱਪੜ ਮਾਰਤਾ, ਮੈਂ ਪੰਜ ਲੱਖ ਇਨਾਮ ਦੇ ਦੂੰ, ਆਹ ਸਭ ਕਿੱਧਰ ਨੂੰ ਚੱਲ ਰਹੇ ਹਾਂ ਆਪਾਂ? ਆਪਾਂ ਨੂੰ ਮੁੱਦਿਆਂ ਦੀ ਗੱਲ ਕਰਨੀ ਚਾਹੀਦੀ ਹੈ ਜਿਹਦੇ ਨਾਲ ਸਾਡੇ ਪੰਜਾਬ ਦਾ ਵਿਕਾਸ ਹੋਵੇ, ਸਾਡੇ ਪੰਜਾਬ ਦੀ ਨੌਜਵਾਨੀ ਨੂੰ ਬਚਾਇਆ ਜਾ ਸਕੇ। ਪੰਜਾਬ ਤਾਂ ਭਗਤ ਸਿੰਘ ਦੇ ਸੁਪਨਿਆਂ ਦਾ ਪੰਜਾਬ ਹੈ। ਅੱਜ ਭਗਤ ਸਿੰਘ ਦੇ ਸੁਪਨਿਆਂ ਦਾ ਜਿਹੜਾ ਪੰਜਾਬ ਹੈ, ਉਹ ਨਸ਼ੇ ਦੀ ਦਲਦਲ ਦੇ ਵਿੱਚ ਘੁਸਦਾ ਜਾ ਰਿਹਾ। ਆਪਾਂ ਉਸ ਚੀਜ਼ 'ਚੋਂ ਪੰਜਾਬ ਨੂੰ ਕੱਢੀਏ, ਨਾ ਕਿ ਇਹਨਾਂ ਚੀਜ਼ਾਂ ਦੇ ਵਿੱਚ ਵੜਦੇ ਜਾਈਏ। ਉਹਨੇ ਥੱਪੜ ਮਾਰਤਾ, ਖਾਲਿਸਤਾਨ, ਹਿੰਦੁਸਤਾਨ, ਇਹ ਸਭ ਕੋਈ ਮੈਟਰ ਨਹੀਂ ਰੱਖਦੀਆਂ ਗੱਲਾਂ। ਐਂਡ ਆਫ ਦਾ ਡੇ ਵਿਕਾਸ ਹੀ ਸਭ ਕੁਝ ਹੈ। ਪੰਜਾਬ ਦੇ ਨੌਜਵਾਨਾਂ ਨੂੰ ਰੋਜ਼ਗਾਰ ਦਿੱਤਾ ਜਾਵੇ, ਉੱਥੇ ਅੱਛੇ ਮਤਲਬ ਕਿ ਸਵਸਥ ਫੈਸਿਲਿਟੀਜ਼ ਅੱਛੀਆਂ ਹੋਣ, ਮਹਿਲਾਵਾਂ ਲਈ ਕੁਝ ਅੱਛਾ ਹੋਵੇ, ਤਦ ਕਿ ਮਹਿਲਾਵਾਂ ਨੂੰ ਵੀ ਉੱਥੇ ਜਾਣ ਦੀ ਜ਼ਰੂਰਤ ਨਾ ਪੜੇ, ਇੱਦਾਂ ਦੇ ਮਤਲਬ ਧਰਨਿਆਂ ਦੇ ਵਿੱਚ ਜਾਣ ਦੀ ਲੋੜ ਹੀ ਨਾ ਪਵੇ।
ਬਿਲਕੁਲ ਜੀ, ਇਹ ਵਿਚਾਰਧਾਰਾ ਹੈਗੀ ਹੈ, ਸਭ ਦੀ ਆਪਣੀ ਆਪਣੀ ਹੈ। ਇਸ ਸਭ ਦੇ ਉੱਪਰ Monika sharma ਜੋ ਕਿ ਸਮਾਜ ਸੇਵਿਕਾ ਨੇ, ਉਹਨਾਂ ਨੇ ਆਪਣੀ ਵਿਚਾਰਧਾਰਾ ਰੱਖੀ ਹੈ। ਤੁਸੀਂ ਇਸ ਵਿਚਾਰਧਾਰਾ ਨੂੰ ਕਿਸ ਤਰ੍ਹਾਂ ਸਮਝਦੇ ਹੋ, ਜਾਂ ਕਿ Kangana Ranaut ਵੱਲੋਂ ਦਿੱਤੇ ਹੋਏ ਬਿਆਨ ਨੂੰ ਤੁਸੀਂ ਠੀਕ ਸਮਝਦੇ ਹੋ, ਜਾਂ ਕਿ ਕੁਲਵਿੰਦਰ ਕੌਰ ਵੱਲੋਂ ਮਾਰੇ ਹੋਈ ਚਪੇੜ ਨੂੰ ਵੀ ਸਹੀ ਸਮਝਦੇ ਹੋ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ। ਇਸੇ ਤਰ੍ਹਾਂ ਦੇਖਦੇ ਰਹੋ Bahawalpuri Tv. ਮੈਨੂੰ ਕਰਨ ਵਸਿਸ਼ਟ ਨੂੰ ਤੇ ਸੋਨੂੰ ਵਧਵਾ ਜੀ ਨੂੰ ਦਿਓ ਇਜਾਜ਼ਤ। ਧੰਨਵਾਦ ਜੀ।